ਪਿਆਰੇ ਨਬੀ ਰਸੂਲ ਦਾ ਕੌਲ ਹੈ ਕਿ ਜਾਦੂ ਬਰਹਕ ਹੈ, ਕਰਨੇ ਵਾਲਾ ਕਾਫਰ ਹੈ। ਅਰਬ ਹੋਵੇ, ਪੰਜਾਬ ਹੋਵੇ, ਭਾਵੇਂ ਭਾਰਤ ਹੋਵੇ, ਜਾਦੂ ਦੇ ਬੋਲ ਬਾਲੇ ਚਾਰੋਂ ਤਰਫ ਹਨ। ਅੱਜ ਕੱਲ੍ਹ ਹਰ ਬੰਦੇ ਦੀ ਜ਼ੁਬਾਨ ਤੇ ਇੱਕੋ ਹੀ ਸ਼ਬਦ ਹੈ, ਜਾਦੂ। ਇਸ ਦਾ ਰੌਲਾ ਬਹੁਤ ਹੈ, ਪਰ ਬਹੁਤਿਆਂ ਨੂੰ ਪਤਾ ਨਹੀਂ ਕਿ ਇਹ ਹੈ ਕੀ ਬਲਾ। ਇਸ ਦੀ ਆੜ ਵਿੱਚ ਕਈਆਂ ਨੇ ਘਰ ਘਰ ਦਰਬਾਰ ਬਣਾਏ ਹੋਏ ਹਨ, ਕਈਆਂ ਦੀ ਰੋਜ਼ੀ ਰੋਟੀ ਇਸ ਦੇ ਸਿਰੋਂ ਚੱਲਦੀ ਹੈ। ਇਹ ਗੱਲ ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਹਾਂ, ਕਿਉਂਕਿ ਕਈਆਂ ਤੇ ਤਾਂ ਜਾਦੂ ਹੋਇਆ ਵੀ ਨਹੀਂ ਹੁੰਦਾ, ਉਹ ਸਿਰਫ ਵਹਿਮ ਦੇ ਸ਼ਿਕਾਰ ਹੁੰਦੇ ਹਨ, ਪਰ ਲੁੱਟੇ ਜਾਂਦੇ ਹਨ। ਰੱਬ ਕਰੇ ਜਾਦੂ ਕਿਸੇ ਤੇ ਹੋਵੇ ਵੀ ਨਾ, ਕਿਉਂਕਿ ਜਦ ਜਾਦੂ ਕਿਸੇ ਤੇ ਚੱਲਦਾ ਹੈ ਤਾਂ ਉੱਥੇ ਫਿਰ ਵਾਹ ਕਿਸੇ ਦੀ ਨਹੀਂ ਲੱਗਦੀ, ਬੰਦਾ ਰੁਲ ਜਾਂਦਾ ਹੈ। ਫਨੀਅਰ ਦੇ ਡੱਸੇ ਸੱਪ ਵਾਂਗੂ ਜਿਹੜਾ ਪਾਣੀ ਵੀ ਨਾ ਮੰਗਣ ਦੇਵੇ, ਤੁਰੰਤ ਵਾਰਦ ਹੋਣ ਵਾਲਾ ਜਾਦੂ ਹੁੰਦਾ ਹੈ। Jai peeran di ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਪੀਰੀ ਫਕੀਰੀ ਵਾਲੀਆਂ ਹੋਰ ਵੀਡੀਓ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਕਿ ਸਾਡੀਆਂ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਪਤਾ ਲੱਗ ਸਕੇ। ਦੋਸਤੋ, ਤੁਸੀਂ ਲੋਕਾਂ ਤੋਂ ਅਕਸਰ ਸੁਣਿਆ ਹੋਵੇਗਾ ਕਿ ਉਸ ਤੇ ਕਾਲਾ ਜਾਦੂ ਹੋ ਗਿਆ ਹੈ। ਅਸਲ ਵਿੱਚ ਜਾਦੂ ਕਾਲਾ ਜਾਂ ਚਿੱਟਾ ਹੁੰਦਾ ਹੀ ਨਹੀਂ। ਹਰ ਕਿਸਮ ਦਾ ਜਾਦੂ ਕਾਲਾ ਹੀ ਹੁੰਦਾ ਹੈ। ਜਾਦੂ ਕਦੇ ਚਿੱਟਾ ਹੁੰਦਾ ਹੀ ਨਹੀਂ ਹੈ। ਜਾਦੂ ਦਾ ਮਤਲਬ ਹੁੰਦਾ ਹੈ ਤੁਰੰਤ ਅਸਰ ਕਰਨ ਵਾਲਾ। ਜਾਦੂ ਕਿਸੇ ਵੀ ਕਿਸਮ ਦਾ ਹੋਵੇ, ਇਸ ਦਾ ਮਤਲਬ ਸਿਰਫ ਵਿਨਾਸ਼ ਕਰਨਾ ਹੁੰਦਾ ਹੈ। ਜਾਦੂ ਦਾ ਦੇਵਤਾ ਜਾਂ ਇਸ਼ਟ ਸ਼ੈਤਾਨ, ਜਿਸ ਨੂੰ ਅਬਲੀਸ ਵੀ ਕਹਿੰਦੇ ਹਨ, ਹੈ। ਜਾਦੂ ਦਾ ਇਸਤੇਮਾਲ ਖਾਸ ਕਰਕੇ ਲੋਕਾਂ ਨੂੰ ਕਸ਼ਟ ਦੇਣ, ਬਣਦੇ ਹੋਏ ਕੰਮ ਵਿਗਾੜਨ ਲਈ, ਰੋਜ਼ਗਾਰ ਬੰਦ ਕਰਵਾਉਣ ਲਈ, ਵਿਆਹ ਤੇ ਰਿਸ਼ਤੇ ਤੁੜਵਾਉਣ ਲਈ, ਪਰਿਵਾਰਾਂ ਵਿੱਚ ਝਗੜੇ ਪਵਾਉਣ ਲਈ, ਦੁਰਘਟਨਾ ਕਰਵਾਉਣ ਲਈ, ਜਲੀਲ ਕਰਵਾਉਣ ਲਈ, ਕੁੱਖ ਬਣਾਉਣ ਲਈ, ਪੈਰ ਚੱਕਰ ਲਾਉਣ ਲਈ, ਕਿਸੇ ਨੂੰ ਪਾਗਲ ਕਰਨ ਲਈ, ਬਿਮਾਰੀ ਭੇਜਣ ਲਈ, ਨੀਂਦ ਬੰਨ੍ਹਣ ਲਈ, ਕਾਰੋਬਾਰ ਬੰਨ੍ਹਣ ਲਈ, ਕਿਸੇ ਨੂੰ ਮਰਵਾਉਣ ਲਈ, ਮਤਲਬ ਜੋ ਇੱਕ ਬੰਦਾ ਬੁਰਾ ਸੋਚ ਸਕਦਾ ਹੈ, ਉਹ ਸਭ ਲਈ ਜਾਦੂਗਰ ਜਾਦੂ ਕਰਦੇ ਹਨ। ਜਾਦੂ ਕਰਨ ਵਾਲੇ ਨਜੂਮ ਦੇ ਬੜੇ ਮਾਹਰ ਹੁੰਦੇ ਹਨ। ਉਹਨਾਂ ਨੂੰ ਹਰ ਇੱਕ ਤਾਰੇ, ਨਕਸ਼ਤਰ, ਸਾਏ ਤੇ ਵਕਤ ਬਾਰੇ ਬਹੁਤ ਡੂੰਘੀ ਜਾਣਕਾਰੀ ਹੁੰਦੀ ਹੈ। ਉਹਨਾਂ ਨੂੰ ਰੂਹਾਂ ਦੀਆਂ ਕਿਸਮਾਂ ਤੇ ਉਹਨਾਂ ਦੀ ਤਾਸੀਰ ਬਾਰੇ ਬਖੂਬੀ ਪਤਾ ਹੁੰਦਾ ਹੈ। ਜਿੰਨਾਂ, ਭੂਤਾਂ ਤੇ ਪਰੀਆਂ ਨੂੰ ਹੱਥਾਂ ਤੇ ਨਚਾਉਣਾ ਉਹਨਾਂ ਦਾ ਸ਼ੌਂਕ ਹੁੰਦਾ ਹੈ। ਜਾਦੂ ਕਰਨ ਵਾਲੇ ਮੜੀਆਂ ਤੇ ਸਿਵਿਆਂ ਦੇ ਦੁਆਲੇ ਘੁੰਮਦੇ ਹੋਏ, ਕਾਲੇ ਤੇ ਮਲੀਨ ਕੱਪੜੇ ਪਾਏ ਹੋਏ, ਕੁਰਾਨ ਦੀਆਂ ਸੂਰਤਾਂ ਨੂੰ ਪੁੱਠੀਆਂ ਪੜ੍ਹਦੇ ਹੋਏ ਤੇ ਗਫਲਤ ਵਿੱਚ ਪਏ ਹੋਏ ਦੇਖਿਆ ਗਿਆ ਹੈ। ਇਹ ਅਕਸਰ ਹੰਕਾਰ ਨਾਲ ਭਰੇ ਹੁੰਦੇ ਹਨ।
ਜਾਦੂ ਕਰਨ ਵਾਲੇ ਨੇ ਜਦ ਵੀ ਕਿਸੇ ਤੇ ਜਾਦੂ ਕਰਨਾ ਹੋਵੇ ਤਾਂ ਇਹ ਉਸਦੇ ਪਹਿਨੇ ਹੋਏ ਕੱਪੜੇ, ਜੁੱਤੀ ਜਾਂ ਕੰਘਾ, ਜਿੱਥੋਂ ਦੀ ਉਹ ਲੰਘੇ ਉਸਦੇ ਖੱਬੇ ਪੈਰ ਦੀ ਮਿੱਟੀ, ਉਸਦੇ ਵਾਲ, ਕੋਈ ਹੱਡੀ, ਕੋਈ ਆਭੂਸ਼ਣ ਜੋ ਉਸਨੇ ਪਹਿਨਿਆ ਹੋਵੇ, ਇਸਤਰੀਆਂ ਲਈ ਖਾਸ ਕਰਕੇ ਸਿਰ ਦੇ ਵਾਲਾਂ ਵਿੱਚ ਪਹਿਨਣ ਵਾਲੀ ਡੋਰੀ, ਸਲਵਾਰ ਦੇ ਨਾਲੇ ਜਾਂ ਉਸ ਦਾ ਵਰਤਿਆ ਹੋਇਆ ਕੋਈ ਵੀ ਇਤਰ ਆਦਿ ਸਮਾਨ ਲੈ ਕੇ ਉਸ ਉੱਤੇ ਜਾਦੂ ਕਰਦੇ ਹਨ, ਜੋ ਬਹੁਤ ਛੇਤੀ ਵਾਰਦ ਹੁੰਦਾ ਹੈ ਅਤੇ ਆਪਣੀ ਤਾਸੀਰ ਦਿਖਾਉਂਦਾ ਹੈ। ਜਾਦੂ ਦੇ ਦਾਇਰੇ ਵਿੱਚ ਜਿੰਨ, ਖਬੀਸ, ਭੂਤ, ਪ੍ਰੇਤ ਆਤਮਾ, ਘੋਰੀ, ਗਧੀਲੇ, ਦਿਓ, ਮਸਾਣ, ਚੜੇਲਾਂ, ਸੁੱਤੀਆਂ ਹੋਈਆਂ ਰੂਹਾਂ ਤੇ ਪਿਸ਼ਾਚ ਆਦਿ ਆਉਂਦੇ ਹਨ। ਜਾਦੂ ਮੁੱਢ ਕਦੀਮ ਤੋਂ ਚੱਲਦਾ ਆ ਰਿਹਾ ਹੈ। ਇਸ ਦਾ ਇੱਕ ਲੰਬਾ ਇਤਿਹਾਸ ਹੈ। ਸਮੇਂ-ਸਮੇਂ ਤੇ ਜਾਦੂਗਰਾਂ ਨੇ ਅੱਲਾ ਵਾਲਿਆਂ, ਨੇਕ ਅਤੇ ਰੱਬ ਨੂੰ ਮੰਨਣ ਵਾਲਿਆਂ ਨਾਲ ਟੱਕਰ ਲਈ ਹੈ। ਇਤਿਹਾਸ ਗਵਾਹ ਹੈ ਕਿ ਜਾਦੂਗਰ ਪਿਆਰੇ ਰਸੂਲ ਨਾਲ ਖਹੇ ਤੇ ਉਹਨਾਂ ਨਾਲ ਅੜੇ। ਉਹ ਤਾਂ ਰੱਬ ਦੇ ਰਸੂਲ ਸਨ, ਪਰ ਹਰ ਬੰਦਾ ਰਸੂਲ ਨਹੀਂ ਹੁੰਦਾ। ਬੇਸ਼ੱਕ ਅੰਤ ਵਿੱਚ ਸੱਚਾਈ ਦੀ ਜਿੱਤ ਹੁੰਦੀ ਹੈ, ਪਰ ਇਸ ਜਿੱਤ ਤੋਂ ਪਹਿਲਾਂ ਹੋਏ ਨੁਕਸਾਨਾਂ ਦੀ ਭਰਪਾਈ ਕਦੇ ਨਹੀਂ ਹੁੰਦੀ। ਸੋ ਜਾਦੂ ਤੋਂ ਬਚ ਕੇ। ਪਰ ਰੱਬ ਨੇ ਹਰ ਚੀਜ਼ ਦਾ ਤੋੜ ਬੰਦੇ ਨੂੰ ਦਿੱਤਾ ਹੋਇਆ ਹੈ। ਹਰ ਪੈਗੰਬਰ, ਵਲੀ, ਗੁਰੂ, ਪੀਰ ਸਮੇਂ-ਸਮੇਂ ਤੇ ਆਪਣੇ Mureed ਨੂੰ ਤਰ੍ਹਾਂ-ਤਰ੍ਹਾਂ ਦੇ ਹੱਲ ਦਿੰਦੇ ਰਹੇ ਹਨ, ਜਿਸ ਨਾਲ ਉਹਨਾਂ ਦੇ ਮਸਲੇ ਵੀ ਹੱਲ ਹੋਏ ਤੇ ਉਹਨਾਂ ਦੇ ਕੰਮ ਵੀ ਸਫਲ ਹੋਏ। ਅਗਰ ਜਾਦੂ ਦਾ ਤੋੜ ਸਮੇਂ ਸਿਰ ਹੋ ਜਾਵੇ ਤਾਂ ਬੰਦਾ ਫਿਰ ਤੋਂ ਬਹਾਲ ਹੋ ਸਕਦਾ ਹੈ। ਹਰ ਇੱਕ ਇਨਸਾਨ ਨੂੰ ਆਪਣੀ ਮਰਜ਼ੀ ਮੁਤਾਬਕ ਜ਼ਿੰਦਗੀ ਜਿਉਣ ਦਾ ਪੂਰਾ ਪੂਰਾ ਹੱਕ ਹੈ ਤੇ ਇਹ ਹੱਕ ਸਾਡੇ ਰੱਬ ਨੇ ਸਾਨੂੰ ਦਿੱਤਾ ਹੈ। ਜੇਕਰ ਕੋਈ ਹਸਦ ਦੀ ਵਜ੍ਹਾ ਕਰਕੇ, ਜਲਣ ਦੀ ਵਜ੍ਹਾ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਤੁਹਾਡੇ ਤੇ ਕੋਈ ਕਾਰਨ ਕਰ ਦਿੰਦਾ ਹੈ ਤਾਂ ਘਬਰਾਉਣ ਦੀ ਲੋੜ ਨਹੀਂ। ਇਸ ਦੁਨੀਆ ਵਿੱਚ ਰੱਬ ਦੇ ਬੰਦੇ ਵੀ ਬਹੁਤ ਹਨ, ਤੁਸੀਂ ਉਹਨਾਂ ਨਾਲ ਰਾਬਤਾ ਕਰੋ। ਸਾਡੇ ਇਸ ਚੈਨਲ ਤੇ ਪਿਛਲੀਆਂ ਵੀਡੀਓਜ਼ ਵਿੱਚ ਅਸੀਂ ਤਿੰਨ ਕੁੱਲਾਂ ਦੱਸੀਆਂ ਹੋਈਆਂ ਹਨ। ਤੁਸੀਂ ਸਾਡੇ ਚੈਨਲ ਤੇ ਜਾ ਕੇ ਇਹ ਵੀਡੀਓ ਦੇਖ ਸਕਦੇ ਹੋ ਤੇ ਇਹਨਾਂ ਦੀ ਤਿਲਾਵਤ ਕਰ ਸਕਦੇ ਹੋ। ਤਿਲਾਵਤ ਦੇ ਸ਼ੁਰੂ ਅਤੇ ਅਖੀਰ ਵਿੱਚ ਦਰੂਦ ਪੜ੍ਹੋ। ਇਹ ਵਿਰਦ ਸਵੇਰੇ ਅਤੇ ਸ਼ਾਮੀ ਕਰਨਾ ਹੈ। ਇਸ ਨਾਲ ਤੁਹਾਡਾ ਜਾਦੂ ਤੋਂ ਬਚਾਅ ਹੁੰਦਾ ਰਹੇਗਾ। ਇਸ ਤੋਂ ਬਾਅਦ ਜਦ ਵੀ ਤੁਹਾਡਾ ਸਮਾਂ ਲੱਗੇ, ਕਿਸੇ ਪਹੁੰਚੇ ਹੋਏ Fakir ਕੋਲੋਂ ਆਪਣਾ ਇਲਾਜ ਕਰਵਾਓ। ਰੱਬ ਤੁਹਾਨੂੰ ਸਾਰਿਆਂ ਨੂੰ ਸੁਖੀ ਰੱਖੇ ਤੇ ਜਾਦੂ ਤੋਂ ਨਿਜਾਤ ਦੇਵੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾ ਆਖਿਰ ਦਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।